ਅਸੀਂ ਇੱਕ ਟਰੱਕ ਫੜਿਆ ਜਿਹੜਾ ਗਊ ਮਾਸ ਲੈ ਕੇ ਆ ਰਿਹਾ ਸੀ ਨੋਇਡਾ ਤੋਂ, ਇਹਨੇ ਜਾਣਾ ਸੀ ਕਸ਼ਮੀਰ। ਟਰੱਕ ਕੀਤਾ, ਫੜਿਆ ਤੇ ਨਾਲ ਦੋ ਬੰਦੇ ਕਾਬੂ ਕੀਤੇ ਆ।
ਜਾਇਆ ਜਾ ਰਿਹਾ, ਕਿਸ ਤਰ੍ਹਾਂ ਛੁਪਾ ਕੇ ਲੈ ਕੇ ਜਾਇਆ ਜਾ ਰਿਹਾ ਪਿਆਜ਼?
ਮੈਂ ਕਹਿ ਤਾਂ ਰਿਹਾ, ਇਹ ਬੰਦੇ ਨਾ ਕਹਿਣਾ ਨਹੀਂ ਚਾਹੀਦਾ, ਇਹ ਬੰਦੇ ਆਪਣੀ ਮਾਂ ਨੂੰ ਵੇਚਦੇ ਹੋਣੇ ਇਸ ਤਰੀਕੇ ਨਾਲ। ਜਿਸ ਤਰੀਕੇ ਨਾਲ ਇਹ ਕਮੀਨੇ ਹਰਾਮਜ਼ਾਦੇ ਸਾਡੀ ਗਊ ਮਾਤਾ ਦੀ ਹੱਤਿਆ ਕਰਕੇ ਲੈ ਕੇ ਜਾਂਦੇ, ਆਪਣੀ ਮਾਂ ਨੂੰ ਵੀ ਇਸ ਤਰ੍ਹਾਂ ਆਪਣੇ ਇਲਾਕੇ ਦੇ ਵਿੱਚ ਵੇਚਦੇ ਹੋਣੇ ਆ। ਇਹ ਅਜਿਹੇ ਕਮੀਨੇ ਲੋਕ ਨੇ, ਹੋਰ ਚੱਜਦਾ ਬੰਦਾ ਇਹੋ ਜਿਹਾ ਕੰਮ ਨਹੀਂ ਕਰਦਾ।
ਨੇ ਇੱਕ ਟਰੱਕ ਫੜਿਆ 2:30 ਵਜੇ ਨੀਅਰ ਅਬਾਊਟ ਕੋਈ ਸ਼ੇਰਪੁਰ ਚੌਂਕ ਦੇ ਵਿੱਚ। ਮੈਨੂੰ 500 ਦੇ ਨੇੜੇ ਤੇੜੇ ਪੈਕਟ ਹੈ ਜਿਹਦੇ ਵਿੱਚ ਉਹ ਗਊ ਮਾਸ ਉਹਨਾਂ ਨੇ ਅੰਦਰ ਦਿੱਤਾ।
ਇਹਨਾਂ ਨੇ ਰਾਜਪੁਰੋਂ ਆ ਕੇ ਗਾਈਆਂ ਫੜ ਲਈਆਂ, ਸਾਡੇ ਲੁਧਿਆਣੇ ਵਾਲੇ ਜਿਹੜੇ ਪ੍ਰਧਾਨ ਨੇ ਉਹ ਸੁੱਤੇ ਪਏ ਨੇ।
ਫਾਂਸੀ ਦੋ, ਗਊ ਹਤਿਆਰਿਆਂ ਨੂੰ ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ।
ਨੂੰ ਨੀਅਰ ਅਬਾਊਟ ਕੋਈ ਸਵੇਰੇ 8:30 9 ਵਜੇ ਕਾਲ ਆਈ ਸੀਗੀ ਕਿ ਮੋਤੀ ਨਗਰ ਥਾਣੇ ਦੇ ਵਿੱਚ ਇੱਕ ਰਾਤੀ 2:30 ਵਜੇ ਸਾਡੇ ਸਤੀਸ਼ ਸ਼ਰਮਾ ਜੀ ਨੇ, ਜੋ ਗੋ ਰਕਸ਼ਾ ਸੇਵਾ ਦਲ ਦੇ ਪ੍ਰਧਾਨ ਨੇ ਆਪਣਾ ਦੇਸ਼ ਦੇ, ਉਹਨਾਂ ਨੇ ਇੱਕ ਟਰੱਕ ਫੜਿਆ 2:30 ਵਜੇ ਨੀਅਰ ਅਬਾਊਟ ਕੋਈ ਸ਼ੇਰਪੁਰ ਚੌਂਕ ਦੇ ਵਿੱਚ। ਮੈਨੂੰ ਕਾਲ ਆਈ, ਮੈਂ ਆਪਣੀ ਸਾਰੀ ਟੀਮ ਨੂੰ ਫੋਨ ਕੀਤਾ, ਅਸੀਂ ਇੱਥੇ ਪਹੁੰਚੇ। ਇੱਥੇ ਆ ਕੇ ਜਦੋਂ ਦੇਖਿਆ ਤੇ ਇੱਕ ਟਰੱਕ ਜਿਹਦੇ ਕੇ ਉੱਪਰ ਇਹਨਾਂ ਨੇ ਪਿਆਜ਼ ਪਾਏ ਹੋਏ ਨੇ ਔਰ ਨੀਚੇ ਲਗਭਗ ਜੋ ਦੱਸਿਆ ਜਾ ਰਿਹਾ, ਵੈਸੇ ਖੋਲ ਕੇ ਨਹੀਂ ਦੇਖਿਆ, ਜੋ ਉਹਨਾਂ ਨੇ ਪੁਲਿਸ ਵਾਲਿਆਂ ਨੇ ਦੱਸਿਆ ਸਾਨੂੰ ਵੀ 500 ਦੇ ਨੇੜੇ ਤੇੜੇ ਪੈਕਟ ਹੈ ਜਿਹਦੇ ਵਿੱਚ ਉਹ ਗਊ ਮਾਸ ਉਹਨਾਂ ਨੇ ਅੰਦਰ ਦਿੱਤਾ ਹੋਇਆ। ਔਰ ਬੜੀ ਮੰਦਭਾਗੀ ਘਟਨਾ ਹੈ, ਬੜੀ ਮੰਦਭਾਗੀ ਕਿ ਸਾਡੀ ਜਿਹੜੀ ਇੱਕ ਮਾਤਾ ਵੈ, ਜਿਹੜੀ ਕਿ ਇੱਕ ਸਾਰੇ ਸਾਡੇ ਸੰਸਾਰ ਨੂੰ ਪਾਲਦੀ ਆਪਣਾ ਦੁੱਧ ਦੇ ਕੇ, ਕਿਉਂਕਿ ਦੁੱਧ ਦੇਣ ਵਾਲਾ, ਅਸੀਂ ਮਾਤਾ ਦਾ ਦੁੱਧ ਪੀਂਦੇ ਆ ਤੇ ਸਾਡੀ ਮਾਂ ਦੇ ਬਰਾਬਰ ਅਸੀਂ ਉਹਨੂੰ ਆਪਾਂ ਦਰਜਾ ਦਿੱਤਾ ਹੋਇਆ ਵਾ, ਉਹਦਾ ਇੱਕ ਕਤਲ ਕਰਕੇ ਇਹ ਕਸ਼ਮੀਰ ਭੇਜਿਆ ਜਾ ਰਿਹਾ। ਲਾਹਨਤ ਇਹੋ ਜਿਹੇ ਬੰਦਿਆਂ ਦੇ ਉੱਤੇ। ਔਰ ਮੇਰੀ ਹੁਣ ਪ੍ਰਸ਼ਾਸਨ ਅੱਗੇ ਵੀ ਮੰਗ ਹੈ, ਜਿਹੜੇ ਇਹੋ ਜਿਹੇ ਬੰਦੇ ਇਹੋ ਜਿਹੇ ਘਿਨੌਣੀਆਂ ਹਰਕਤਾਂ ਕਰਦੇ ਨੇ, ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਨੂੰ ਪਿੱਛੇ ਜਿਹੜੀ ਹੈ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਸੁੱਟਿਆ ਜਾਵੇ। ਔਰ ਸਾਡੀ ਸਰਕਾਰ ਅੱਗੇ ਵੀ ਮੇਰੀ ਬੇਨਤੀ ਹੈ ਵੀ ਇਹ ਭਾਰਤ ਸਰਕਾਰ ਇਸ ਦੇ ਉੱਤੇ ਕੋਈ ਕਾਨੂੰਨ ਬਣਾਵੇ, ਇਹੋ ਜਿਹਾ ਸਖਤ ਕਾਨੂੰਨ ਹੋਣਾ ਚਾਹੀਦਾ ਜਿਹੜਾ ਮੌਕੇ ਦੇ ਉੱਤੇ ਜਿਹੜਾ ਬੰਦਾ ਫੜਿਆ ਜਾਵੇ, ਉਹਨੂੰ ਇਹ ਅੰਦਰ ਹਵਾਲਾਤ 'ਚ ਕੀਤਾ ਜਾਵੇ ਤੇ ਉਹਦੀ ਜਿਹੜੇ ਉਹਦੇ ਬਣਦੀ ਕਾਰਵਾਈ ਕੀਤੀ ਜਾਵੇ।
ਜਿਹੜਾ ਇੱਕ ਗਊ ਮਾਸ ਦਾ ਟਰੱਕ ਜਿਹੜਾ ਫੜਿਆ ਗਿਆ।
ਜੈ ਸ਼੍ਰੀ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਹੀ ਮੰਦਭਾਗੀ ਘਟਨਾ ਦੇਖਣ ਨੂੰ ਮਿਲੀ। ਰਾਤ ਤਕਰੀਬਨ 2 ਵਜੇ ਸਾਡੇ ਸਤੀਸ਼ ਸ਼ਰਮਾ ਜੀ ਨੇ ਇਹ ਟਰੱਕ ਜਿਹੜਾ ਖੰਨੇ ਤੋਂ ਆ ਕੇ ਫੜਿਆ ਤੇ ਚਲੋ ਉਹਨਾਂ ਦੀ ਸ਼ਾਬਾਸ਼ੀ ਵੀ ਇਹ ਵੀ ਇਹੋ ਜਿਹਾ ਜਿਹੜਾ ਕੰਮ ਹੋਣ ਜਾ ਰਿਹਾ ਸੀ। ਲੋਕ ਪਤਾ ਨਹੀਂ ਕੀ ਕਰ ਰਹੇ ਨੇ ਔਰ ਕੀ ਹੋ ਗਿਆ ਹੈ। ਦਿੱਲੀ ਤੋਂ, ਨੋਇਡਾ ਤੋਂ ਟਰੱਕ ਲਿਆ ਕੇ ਇੱਥੋਂ ਲੁਧਿਆਣਿਓਂ ਲੰਘ ਜਾਂਦਾ ਹੈ। ਚਲੋ ਸਾਨੂੰ ਪਤਾ ਨਹੀਂ ਲੱਗਦਾ, ਜੇ ਸਾਨੂੰ ਪਤਾ ਲੱਗਦਾ ਤਾਂ ਅਸੀਂ ਵੀ ਜ਼ਰੂਰ ਪਹੁੰਚਦੇ। ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਅੰਕੁਰ ਜੀ ਨੇ ਫੋਨ ਕੀਤਾ ਤੇ ਅਸੀਂ ਉਰੇ ਪਹੁੰਚ ਵੀ ਗਏ ਹਾਂ। ਲੇਕਿਨ ਕਿੱਡੀ ਕੁ ਮਾੜੀ ਗੱਲ ਹੈ, ਕਿਹੜੀ ਇਹ ਬਦਲਾਵ ਦੀ ਸਰਕਾਰ ਹੈ, ਸ਼ਰਮ ਆਣੀ ਚਾਹੀਦੀ ਹੈ ਯਾਰ, ਕਮਾਲ ਦੀ ਗੱਲ ਹੈ। ਗਊ ਮਾਤਾ, ਚਲੋ ਮੈਂ ਕਹਿੰਦਾ ਸਾਡੇ ਸਨਾਤਨ ਧਰਮ ਦੇ ਵਿੱਚ ਅਸੀਂ ਗਊ ਮਾਤਾ ਨੂੰ ਪੂਜਦੇ ਹਾਂ। ਜੇ ਅਸੀਂ ਹੋਰ ਧਰਮਾਂ ਦੀ ਵੀ ਗੱਲ ਕਰੀਏ, ਸਿੱਖ ਧਰਮ ਚਾਹੇ ਈਸਾਈ ਧਰਮ ਚਾਹੇ ਮੁਸਲਿਮ ਧਰਮ, ਗਊ ਮਾਤਾ ਉਹ ਮਾਤਾ ਹੈ, ਜਦੋਂ ਕਿਸੇ ਦੀ ਮਾਂ ਨੂੰ ਦੁੱਧ ਨਾ ਉਤਰਦਾ ਹੋਵੇ ਬੱਚੇ ਦੀ, ਤੇ ਗਊ ਮਾਤਾ ਦਾ ਦੁੱਧ ਪਿਲਾ ਕੇ ਉਹਨੂੰ ਜਿੰਦਾ ਰੱਖਿਆ ਜਾ ਸਕਦਾ ਹੈ।
ਗਊ ਮਾਤਾ ਦੇ ਜੇ ਤੁਸੀਂ ਟੈਕਨੀਕਲ ਫਾਇਦੇ ਵੀ, ਜੇ ਗਊ ਮਾਤਾ ਨੂੰ ਮਾਤਾ ਕਿਹਾ ਗਿਆ ਨਾ, ਉਹਦਾ ਕੋਈ ਕਾਰਨ ਹੈ। ਕਦੇ ਪੜੋ, ਕਦੇ ਪੜੋ ਗਊ ਮਾਤਾ ਨੂੰ ਤੇ ਹਮੇਸ਼ਾ ਚਰਨਾਂ ਦੇ ਵਿੱਚ ਆਪਣਾ ਜੀਵਨ ਜਿਹੜਾ ਵਿਆਪਨ ਕਰ ਲਓਗੇ। ਆ ਜਿਹੜੇ ਕਮੀਨੇ ਲੋਕ, ਜਿਹੜੇ ਹਰਾਮਜ਼ਾਦੇ ਲੋਕ, ਜਿਹੜੇ ਇਹੋ ਜਿਹਾ ਕੰਮ ਕਰਦੇ, ਰੋਣਾ ਆਉਂਦਾ ਸਾਨੂੰ ਸੁਣ ਕੇ ਵੀ, ਵੀ ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ। ਉਹ ਇੱਕ ਤਰ੍ਹਾਂ ਦਾ ਸਾਡੀ ਤਾਂ ਮਾਂ ਹੈ ਹੀ ਹੈ ਗਊ ਮਾਤਾ, ਇਹਨਾਂ ਦੀ ਵੀ ਮਾਂ ਹੈ। ਕਿਉਂਕਿ ਜੇ ਮੰਨ ਲਓ ਅੱਜ ਦੋਸ਼ੀ ਮੁਸਲਮ ਨੇ ਜਾਂ ਕ੍ਰਿਸਚਨ ਨੇ, ਜੇਕਰ ਉਹਨਾਂ ਦੇ ਬੱਚਿਆਂ ਨੂੰ ਵੀ ਮਾਂ ਦਾ ਦੁੱਧ ਨਹੀਂ ਪਿਲਾਇਆ ਜਾ ਰਿਹਾ ਨਾ, ਤਾਂ ਸਿਰਫ ਇੱਕੋ ਹੀ ਵਿਕਲਪ ਹੁੰਦਾ ਹੈ, ਪਾਣੀ ਪਿਲਾ ਕੇ ਬੱਚਾ ਜਿੰਦਾ ਨਹੀਂ ਰਹਿ ਸਕਦਾ। ਗਊ ਮਾਤਾ ਦਾ ਦੁੱਧ ਪਿਲਾਇਆ ਜਾਂਦਾ ਹੈ ਤਾਂ ਉਹ ਜਿੰਦਾ ਰਹਿੰਦਾ, ਤੇ ਫਿਰ ਗਊ ਆਪੇ ਮਾਤਾ ਹੋਈ ਨਾ। ਇੱਕ ਛੋਟਾ ਜਿਹਾ ਪੁਆਇੰਟ ਤੁਸੀਂ ਸਮਝ ਲੈਣਾ ਚਾਹੀਦਾ ਹੈ। ਹੋਰ ਵਿਗਿਆਨਿਕ ਇੰਨੇ ਫਾਇਦੇ ਨੇ ਇਹਨਾਂ ਦੇ, ਖਾਦ ਦੇ ਨਾਲ ਅਸੀਂ ਜਿਹੜਾ ਖਾਂਦੇ ਆ ਉਹਦਾ ਸਾਨੂੰ ਫਾਇਦਾ ਹੁੰਦਾ ਹੈ। ਜੇ ਫਾਇਦੇ ਗਿਣਾਉਣ ਲੱਗ ਜਾਈਏ ਤਾਂ ਸ਼ਾਇਦ ਚਾਰ ਰਾਤਾਂ ਚਾਰ ਦਿਨ ਲੱਗ ਜਾਣ, ਫਿਰ ਵੀ ਅਸੀਂ ਪੂਰੇ ਫਾਇਦੇ ਗਊ ਮਾਤਾ ਦੇ ਜਿਹੜੇ ਆ ਦਿਖਾ ਨਹੀਂ ਪਾਵਾਂਗੇ। ਫਿਰ ਵੀ ਯਾਰ ਲੋਕਾਂ ਨੂੰ ਸ਼ਰਮ ਨਹੀਂ ਆ ਰਹੀ, ਕਮਾਲ ਦੀ ਗੱਲ ਹੈ। ਅਜਿਹੇ ਲੋਕਾਂ ਨੂੰ ਤਾਂ ਫਾਂਸੀ ਦੇ ਦੇਣੀ ਚਾਹੀਦੀ ਹੈ, ਜੁੱਤੀਆਂ ਮਾਰਨੀਆਂ ਚਾਹੀਦੀਆਂ ਮੌਕੇ ਤੇ, ਤਾਂ ਇਹ ਰੁਕੇਗਾ। ਸਖਤ ਤੋਂ ਸਖਤ ਮੈਂ ਰਾਸ਼ਟਰਪਤੀ ਜੀ ਨੂੰ ਬੇਨਤੀ ਕਰਦਾ ਹਾਂ ਵੀ ਕੋਈ ਇਹੋ ਜਿਹਾ ਪ੍ਰਾਵਧਾਨ ਲੈ ਕੇ ਆਓ ਵੀ ਇਹਨਾਂ ਨੂੰ ਮੌਕੇ ਤੇ ਜਿਹੜੀ ਹੈ ਥਾਣੇ ਦੇ ਵਿੱਚ ਪ੍ਰਾਵਧਾਨ ਹੋਵੇ ਵੀ ਜਿਹੜਾ ਗਊ ਹੱਤਿਆ ਕਰੇ ਜਾਂ ਇਸ ਤਰ੍ਹਾਂ ਟਰੱਕ ਦੇ ਵਿੱਚ ਗਊ ਮਾਸ ਲੈ ਕੇ ਜਾਵੇ, ਉਹਨੂੰ ਮੌਕੇ ਤੇ ਫਾਂਸੀ ਦੇ ਦਿੱਤੀ ਜਾਵੇ, ਇਹ ਫੇਰ ਕੰਮ ਰੁਕੇਗਾ।
ਲੈ ਲਓ, ਤੁਸੀਂ ਬਾਈਟ ਲੈ ਰਹੇ ਹੈ, ਬਾਈਟ ਲੈ ਰਹੇ ਲਓ।
ਸਾਡੇ ਕੋਲ ਸੂਚਨਾ ਸੀ ਵੀ ਇਸ ਟਰੱਕ ਦੇ ਅੰਦਰ 10 ਟਨ ਦੇ ਕਰੀਬ ਗਊ ਮਾਸ ਭਰ ਕੇ, ਉੱਪਰ ਪਿਆਜ਼ ਦੀਆਂ ਬੋਰੀਆਂ ਲੱਦ ਕੇ, ਦਿੱਲੀਓਂ ਲੱਦ ਕੇ ਇਹਨਾਂ ਨੇ ਸ਼੍ਰੀਨਗਰ ਜਾਣਾ। ਇਸੇ ਆਧਾਰ ਤੇ ਜਿਹੜੀਆਂ ਸਾਡੀਆਂ ਟੀਮਾਂ, ਖੰਨੇ ਦੀ ਟੀਮ ਖਾਸ ਕਰਕੇ ਮੌਕੇ ਤੇ ਸੀ, ਰੋਪੜ ਦੀ ਟੀਮ ਮੌਕੇ ਤੇ ਸੀ, ਹਿਮਾਚਲ ਦੀ ਟੀਮ ਮੌਕੇ ਤੇ ਸੀ, ਲੁਧਿਆਣਾ ਦੀ ਟੀਮ ਮੌਕੇ ਤੇ ਸੀ, ਜਲੰਧਰ ਦੀ ਟੀਮ ਮੌਕੇ ਤੇ ਸੀ। ਅੱਜ ਵੀ ਮੌਕੇ ਤੇ ਨਿਹੰਗ ਸਿੰਘ ਪਹੁੰਚੇ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਗੁਰੂ ਦੀ ਲਾਜ ਰੱਖੀ ਹੈ, ਕਿਉਂਕਿ ਗੁਰੂ ਸਾਹਿਬ ਦਾ ਇੱਕੋ ਹੀ ਸੰਦੇਸ਼ ਹੈ ਸਾਰਿਆਂ ਨੂੰ, ਸਮਾਜ ਨੂੰ, ਗਊ ਗਰੀਬ ਦੀ ਰੱਖਿਆ ਕਰਨਾ। ਗਊ ਗਰੀਬ ਦੀ ਰੱਖਿਆ ਵਾਸਤੇ ਅੱਜ ਨਿਹੰਗ ਸਿੰਘ ਪਹੁੰਚੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਥੋਂ ਦੀ ਸੰਗਤ ਵੀ ਬਹੁਤ ਪਹੁੰਚੀ ਹੈ ਲੁਧਿਆਣੇ ਦੀ, ਉਹਨਾਂ ਦਾ ਵੀ ਧੰਨਵਾਦ। ਤੇ ਜੇ ਸਾਰੇ ਇਸ ਤਰ੍ਹਾਂ ਹੀ ਹਿੰਦੂ ਸਿੱਖ ਭਰਾ, ਕਿਉਂਕਿ ਜਿਹੜੀ ਗਊ ਹੈ ਉਹ ਸਭ ਦੀ ਸਾਂਝੀ ਹੈ, ਵਿਸ਼ਵ ਦੀ ਮਾਤਾ ਹੈ, ਗਊ ਮਾਤਾ ਵਿਸ਼ਵ ਦੀ ਮਾਤਾ ਹੈ ਤੇ ਸਾਰਿਆਂ ਦੀ ਮਾਂ ਹੈ। ਜਿਹਨੇ ਦੁੱਧ ਪੀ ਲਿਆ ਉਹਦੀ ਮਾਂ ਹੈ, ਮਾਂ ਦਾ ਦਰਜਾ। ਸਭ ਨੂੰ ਇਹਦਾ ਕਰਜ਼ ਚੁਕਾਉਣ ਵਾਸਤੇ ਇਕਜੁੱਟ ਹੋ ਕੇ ਸੜਕਾਂ ਤੇ ਉਤਰਨਾ ਪਏਗਾ, ਤਾਂ ਕਿ ਇਹੋ ਜਿਹੇ ਮਲੇਛ ਜਿਹੜੇ ਗਊਆਂ ਨੂੰ ਵੱਢ ਕੇ ਪੰਜਾਬ ਤੋਂ ਬਾਹਰ ਇਹ ਖਾਣ ਵਾਸਤੇ ਲੈ ਕੇ ਜਾ ਰਹੇ ਆ, ਉਹਨਾਂ ਨੂੰ ਨੱਥ ਪਾਈ ਜਾਵੇ। ਸਰਕਾਰ ਜਦੋਂ ਦੀ ਇਹ ਬਣੀ ਹੈ ਤਾਂ ਬਹੁਤ ਹੀ, ਮੈਂ ਕਹਿ ਰਿਹਾ ਵੀ ਇੰਨਾ ਕੁ ਗਊ ਤਸਕਰੀ ਵੱਧ ਚੁੱਕੀ ਹੈ। ਗਊ ਤਸਕਰੀ ਤਾਂ ਵਧੀ ਹੈ, ਪਰ ਇਹ ਜਿਹੜੀ ਗਊ ਹੱਤਿਆ ਵੀ ਜਿਹੜੀ ਵਧੀ ਹੈ, ਇਹ ਵੀ ਇੱਕ ਬਹੁਤ ਜ਼ਿਆਦਾ ਸਾਡੇ ਵਾਸਤੇ ਇੱਕ ਚਿੰਤਾ ਦਾ ਵਿਸ਼ਾ ਹੈ। ਤੇ ਸਰਕਾਰ ਨੂੰ ਇਹੀ ਬੇਨਤੀ ਹੈ, ਜਲਦ ਤੋਂ ਜਲਦ ਇਸ ਨੂੰ ਠੱਲ ਪਾਈ ਜਾਵੇ, ਇਹਨੂੰ ਰੋਕਿਆ ਜਾਵੇ, ਕਾਊ ਪ੍ਰੋਟੈਕਸ਼ਨ ਸੈੱਲ ਬਣਾਏ ਜਾਣ, ਪੁਲਿਸ ਦੀਆਂ ਟੀਮਾਂ ਰੋਡ ਤੇ ਖੜੀਆਂ ਹੋਣ ਜਿਹੜੇ ਇਹਨਾਂ ਨੂੰ ਰੋਕਣ, ਕਿਉਂਕਿ ਇਹ ਜਿਹੜਾ ਮਸਲਾ ਆਸਥਾ ਨਾਲ ਜੁੜਿਆ ਹੋਇਆ, ਇਹਦੇ ਨਾਲ ਕਿਸੇ ਵੀ ਵਕਤ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ।
ਸਰਕਾਰ ਨੂੰ ਇਹ ਬੇਨਤੀ ਵੀ ਭਗਵੰਤ।
ਅਸੀਂ ਨਹੀਂ ਚਾਹੁੰਦੇ ਪੰਜਾਬ ਦਾ ਮਾਹੌਲ ਖਰਾਬ ਹੋਵੇ, ਸ਼ਾਂਤੀ ਬਣੀ ਰਹਿਣੀ ਚਾਹੀਦੀ ਹੈ। ਇਹ ਸਾਰਿਆਂ ਦੇ।
ਸਾਰਿਆਂ ਨੂੰ ਠੇਸ ਪੁੱਜਦੀ ਹੈ, ਚਾਹੇ ਕੋਈ ਸਿੱਖ ਸਮਾਜ ਤੋਂ ਹੈ।
ਇਹ ਆਇਡੈਂਟੀਫਾਈ ਕਿਵੇਂ ਹੋਇਆ, ਕਿੱਥੋਂ ਪਤਾ ਲੱਗਿਆ ਵੀ ਕਿੱਥੋਂ ਫੜਿਆ ਤੁਸੀਂ ਇਹ ਜਿਹੜਾ ਗਊ ਮਾਸ?
ਇਹ ਸਾਡੇ ਕੋਲ 10-15 ਦਿਨਾਂ ਤੋਂ ਇਹਦੀ ਗੁਪਤ ਸੂਚਨਾ ਸੀ ਵੀ ਇਹ ਗੱਡੀ ਹਮੇਸ਼ਾ ਗਊ ਮਾਸ ਲੈ ਕੇ ਜਾਂਦੀ ਹੈ ਕਿਸੇ ਤਰੀਕੇ ਸਿਰ, ਕਦੀ ਮਟਰਾਂ ਦੀ ਬੋਰੀਆਂ ਲੱਦ ਲੈਂਦੀ ਹੈ, ਕਦੀ ਪਿਆਜ਼ ਲੱਦ ਲੈਂਦੇ ਹੈ, ਕਦੀ ਆਲੂ ਲੱਦ ਲੈਂਦੇ ਹਾਂ। ਸਾਡੇ ਕੋਲ ਇਹਦਾ ਸਾਰਾ ਬਾਇਓਡਾਟਾ ਹੈ ਸੀ ਤੇ ਨਾਕਾਬੰਦੀ ਅਸੀਂ ਪੂਰਾ ਪੰਜਾਬ ਇਹ ਗਊ ਰਕਸ਼ਕਾਂ ਨੇ ਸੀਲ ਕੀਤਾ ਹੋਇਆ ਸੀ। ਪੁਲਿਸ ਨੂੰ ਇਤਲਾਹ ਦੇ ਦਿੱਤੀ ਸੀ ਕੰਟਰੋਲ ਰੂਮਾਂ ਤੇ ਵੀ ਆਹ ਗੱਡੀ ਆ ਰਹੀ ਹੈ। ਇਹ 2 ਵਜੇ ਦੇ ਕਰੀਬ ਇਹ ਟਰੱਕ ਅਸੀਂ 2:30 ਵਜੇ ਦੇ ਕਰੀਬ ਸ਼ੇਰਪੁਰ ਤੋਂ ਚੌਂਕ ਦੇ, ਸਾਨੂੰ ਪਤਾ ਨਹੀਂ ਪੁਲ ਦੇ ਉੱਪਰ ਇਹ ਫੜਿਆ, ਜਿਸ ਨੂੰ ਇਹ ਥਾਣਾ ਲੱਗਦਾ ਸੀ ਇੱਥੋਂ।
ਕਿੱਥੋਂ ਫੜਿਆ? ਪੁਲ ਦੇ ਉੱਪਰ। ਇਹ ਆਇਡੈਂਟੀਫਾਈ ਹੋ ਚੁੱਕਿਆ ਵੀ ਇਹ ਗਊ ਮਾਸ ਹੀ ਹੈ?
ਇਹ 100% ਜੀ, ਮੈਂ ਇਹੋ ਜਿਹੀਆਂ 6-7 ਗੱਡੀਆਂ 5-4 ਮਹੀਨਿਆਂ 'ਚ ਫੜ ਚੁੱਕਿਆ। ਉਹਨਾਂ ਦੀ ਰਿਪੋਰਟ ਗਊ ਮਾਸ ਦੀ ਆ ਚੁੱਕੀ ਹੈ, ਪੋਜ਼ੀਟਿਵ ਰਿਪੋਰਟ ਆਈ ਹੈ। ਇਹਦੀ ਵੀ ਸਾਨੂੰ ਪਹਿਚਾਣ ਹੈ, ਪਰ ਜਿੱਥੋਂ ਇਹ ਲੱਦਦੇ ਆ ਸਾਰਾ ਕੁਝ ਸਾਨੂੰ ਪਤਾ ਹੁੰਦਾ ਵੀ ਇਹ ਕਿੱਥੋਂ ਲੱਦੀ ਹੈ। ਜੇ ਇਹ ਕੋਈ ਵੀ ਜਿਹੜਾ ਮਾਸ ਹੈ ਨਾ, ਜੇ ਦੂਸਰਾ ਵੀ ਮਾਸ ਹੋਵੇ, ਇਹ ਇਸ ਤਰ੍ਹਾਂ ਦੇਸ਼ ਦੇ ਅੰਦਰ ਸਪਲਾਈ ਨਹੀਂ ਹੋ ਸਕਦਾ, ਹਿਮਾਚਲ 'ਚ ਵੀ ਨਹੀਂ ਜਾ ਸਕਦਾ, ਪੰਜਾਬ 'ਚ ਵੀ ਨਹੀਂ ਵੜ ਸਕਦਾ। ਤੇ ਇਹ ਲੁਕੋ ਕੇ, ਜੇ ਇਹ ਗਲਤ ਸੀ ਤਾਂ ਹੀ ਇਸ ਨੂੰ ਛੁਪਾ ਕੇ ਲੈ ਕੇ ਜਾ ਰਹੇ ਸੀ।
ਹਾਲੇ ਕਾਊਂਟ ਨਹੀਂ ਕੀਤਾ।
300 ਤੋਂ ਉੱਪਰ ਹੈ ਜੀ।
ਅੱਜ ਇਹ ਕੀ ਮਾਮਲਾ ਹੈ ਜੀ ਤੁਹਾਡੇ ਕੋਲ?
ਸਰ, ਇੱਕ
ਅਸੀਂ ਇੱਕ ਟਰੱਕ ਫੜਿਆ ਜਿਹੜਾ ਗਊ ਮਾਸ ਲੈ ਕੇ ਆ ਰਿਹਾ ਸੀ ਨੋਇਡਾ ਤੋਂ, ਇਹਨੇ ਜਾਣਾ ਸੀ ਕਸ਼ਮੀਰ। ਟਰੱਕ ਕੀਤਾ, ਫੜਿਆ ਤੇ ਨਾਲ ਦੋ ਬੰਦੇ ਕਾਬੂ ਕੀਤੇ ਆ। ਇਹਨਾਂ ਦੇ ਵਿੱਚ ਗਊ ਮਾਸ ਹੈ, ਇਹ ਲੈ ਕੇ ਜਾ ਰਹੇ ਸੀ।
ਸਰ, ਇਹ ਲੈ ਕੇ ਕਿਵੇਂ ਜਾ ਰਹੇ ਸੀਗੇ ਇਹ?
ਹਾਂਜੀ।
ਲੈ ਕੇ ਕਿਸ ਤਰ੍ਹਾਂ ਜਾ ਰਹੇ ਕਿ ਲੁਕੋ ਕੇ ਲੈ ਕੇ ਜਾ ਰਹੇ, ਕਿੱਦਾਂ?
ਇਹ ਟਰੱਕ ਦੇ ਵਿੱਚ ਥੱਲੇ ਗਊ ਮਾਸ ਦੇ ਪੈਕਟ ਬਣਾ ਕੇ ਛੋਟੇ ਛੋਟੇ ਰੱਖੇ ਹੋਏ ਆ ਤੇ ਉੱਪਰ ਪਿਆਜ਼ ਦੇ ਬੋਰੀਆਂ ਰੱਖੀਆਂ।
ਹਾਂ, ਮਤਲਬ ਪਿਆਜ਼ ਨੂੰ ਲੱਦ ਕੇ ਲੈ ਕੇ ਜਾ ਰਹੇ ਸੀਗੇ।
ਹਾਂ, ਉੱਪਰ ਪਿਆਜ਼ ਰੱਖੇ।
ਤੇ ਸਰ, ਪਤਾ ਲੱਗਿਆ ਵੀ ਕਿੰਨੇ ਬੰਦੇ ਤੁਸੀਂ ਫੜੇ ਕੱਲ੍ਹ?
ਦੋ ਵਿਅਕਤੀ ਕਾਬੂ ਕੀਤੇ।
ਪਤਾ ਲੱਗਿਆ ਵੀ ਕਿੰਨੇ ਕੁ ਪੈਕਟ ਨਿਕਲੇ ਆ ਕੁਛ ਹੋਈ?
ਨਹੀਂ, ਉਹ ਗਿਣਤੀ ਕਰਕੇ ਦੱਸਾਂ।
ਹੂੰ।
ਸਰ, ਇਹਨਾਂ ਤੇ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ?
ਹਾਂ, ਕਿੰਨੇ। ਅਸੀਂ ਬਿਆਨ ਲਿਖ ਰਹੇ ਹਾਂ, ਬਿਆਨ ਲਿਖ ਕੇ ਜੋ ਕਾਰਵਾਈ ਬਣਦੀ ਹੈ।